ਸ੍ਰੀ ਗੁਰੂ ਰਵਿਦਾਸ ਯੂਥ ਵੈਲਫੇਅਰ ਕਲੱਬ ਤੇ ਮਿਸ਼ਨ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਨਗਰ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਗਿਆ। ਖੁਸ਼ਵਿੰਦਰ ਬੋਧ ਨੇ ਬੁੱਧ ਵੰਦਨਾ ਤੋਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ। ਮਾਨਵਤਾ ਕਲਾ ਮੰਚ ਨਗਰ ਵੱਲੋਂ ਸਮਾਜਿਕ ਕੁਰੀਤੀਆਂ ਖਿਲਾਫ ਨਾਟਕ ਖੇਡਿਆ ਗਿਆ। ਧਰਮਿੰਦਰ ਪੁਲਾਰਾਈ, ਮਾਸਟਰ ਗਿਆਨ ਚੰਦ, ਨਿਰਮਲ ਰਤੂ ਵਕੀਲ, ਮੈਡਮ ਚੰਚਲ ਮੱਲ ਨੇ ਬਾਬਾ ਸਾਹਿਬ ਵੱਲੋਂ ਬਹੁਜਨ ਸਮਾਜ ਲਈ ਕੀਤੀ ਕੁਰਬਾਨੀ ਤੇ ਚਾਨਣਾ ਪਾਇਆ ਤੇ ਕਿਹਾ ਕਿ ਜੇ ਭਾਰਤ ਦਾ ਸੰਵਿਧਾਨ ਨਾ ਰਿਹਾ ਤਾਂ ਬਹੁਜਨ ਸਮਾਜ ਨੂੰ ਜਿੰਨੇ ਵੀ ਹੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਲੈ ਕੇ ਦਿੱਤੇ ਹਨ, ਉਹ ਸਾਰੇ ਖਤਮ ਹੋ ਜਾਣਗੇ। ਇਸ ਕਰਕੇ ਸਾਨੂੰ ਇਕੱਠੇ ਹੋ ਕੇ ਮਾਨਵਤਾਵਾਦੀ ਮਹਾਂਪੁਰਸ਼ਾਂ ਦੇ ਵਿਖਾਏ ਰਸਤੇ ਤੇ ਚੱਲਣਾ ਚਾਹੀਦਾ ਹੈ। ਮਿਸ਼ਨ ਐਜੂਕੇਸ਼ਨ ਵੈਲਫੇਅਰ ਕਮੇਟੀ ਦੇ ਚੇਅਰਮੈਨ ਗੁਰਮੋਹਨ ਭੱਟੀ ਨੇ ਸਭ ਦਾ ਧੰਨਵਾਦ ਕੀਤਾ। ਇਸ ਮੌਕੇ ਮਹੇਸ਼ ਮੋਮੀ, ਮਨਜੀਤ ਪਵਾਰ, ਲਵਲੀ ਮੋਮੀ, ਨਿਰਮਲ ਸਿੰਘ ਸਰਪੰਚ, ਨਿਰਮਲ ਰਤੂ, ਪਰਮਜੀਤ ਸਿੰਘ ਪਵਾਰ, ਖੁਸ਼ਵਿੰਦਰ ਬੋਧ, ਗਿਆਨ ਚੰਦ ਭੱਟੀ, ਜਸਵੰਤ ਭੱਟੀ, ਗਗਨਦੀਪ ਟੂਰਾ, ਦਵਿੰਦਰ ਭੱਟੀ, ਗੁਰਮੁਖ ਮੋਮੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਇਹ ਸਮਰਾਟ ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਲਈ ਜੋ ਕੱਢਦੇ ਹਾੜੇ ਸੀ, ਇਹ ਛੂਆ ਛਾਤ ਦਾ ਦਰਦ ਅਸਾਂ ਸੀ ਆਪਣੇ ਹੱਡੀਂ ਹੰਢਾਇਆ। ਇਹ ਕੌਣ ਹੈ ਜੋ ਆਇਆ, ਤਕਦੀਰਾਂ ਨੂੰ ਹੀ ਬਦਲ ਗਿਆ।
ਉੱਡ ਗਈਆਂ ਤੇਰੇ ਤੋਂ ਰੌਣਕਾਂ, ਬਚਿਆ ਨਾ ਦਿੱਲੀ ਵਿੱਚ ਕੱਖ ਵੇ। ਫੇਰ ਤੋਂ ਗੁਲਾਮ ਦੇਸ ਕਰਨਾ, ਰੋਲਣਾ ਤੁਹਾਡੇ ਮਾਣ ਤਾਣ ਨੂੰ। ਉਠੋ ਭੀਮ ਰਾਓ ਦੇ ਵਾਰਸੋ, ਉਠੋ ਭੀਮ ਰਾਓ ਦੇ ਵਾਰਸੋ, ਤਿਲੇ ਤਿਲੇ ਕੀਤਾ ਸੰਵਿਧਾਨ ਨੂੰ। ਜਾਗੋ ਭੀਮ ਰਾਓ ਦੇ ਵਾਰਸੋ, ਤਿਲੇ ਤਿਲੇ ਕੀਤਾ ਸੰਵਿਧਾਨ ਨੂੰ। ਉਠੋ ਭੀਮ ਰਾਓ ਦੇ ਵਾਰਸੋ, ਤਿਲੇ ਤਿਲੇ ਕੀਤਾ ਸੰਵਿਧਾਨ ਨੂੰ।
ਜਿਹੜੇ ਮਨਾ ਰਹੇ ਹੋ ਔਰ ਇਹਨਾਂ ਖੁਸ਼ੀਆਂ ਖੇੜਿਆਂ ਦੇ ਉੱਤੇ ਤੁਹਾਨੂੰ ਜਿੱਥੇ ਵਧਾਈ ਦਿੱਤੀ ਆ, ਪਰ ਨਾਲ ਦੀ ਨਾਲ ਇੱਕ ਆਪਣੇ ਮਨ ਦੇ ਅੰਦਰ ਜਿਹੜੀ ਇੱਕ ਚਿੰਤਾ ਵੀ ਜਿਹੜੀ ਪ੍ਰਗਟ ਕਰਨ ਦੀ ਜਿਹੜੀ ਤੁਹਾਡੇ ਨਾਲ ਕੋਸ਼ਿਸ਼ ਕਰਨ ਲੱਗਿਆ ਵੀ ਜਨਮ ਦਿਨ ਦੇ ਉੱਤੇ ਤਾਂ ਭੰਗੜੇ ਪਾਏ ਜਾਂਦੇ ਨੇ, ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਪਰ ਅੱਜ ਚਿੰਤਾ ਕਿਸ ਗੱਲ ਕਰਕੇ ਕਹਿ ਰਹੇ ਹਾਂ। ਤੇ ਜਦੋਂ ਜਿਸ ਮਹਾਂਪੁਰਸ਼ਾਂ ਦੀਆਂ ਅਸੀਂ ਅੱਜ ਪੰਡਾਲ ਦੇ ਅੰਦਰ ਤਸਵੀਰਾਂ ਰੱਖ ਕੇ ਅਸੀਂ ਉਹਨਾਂ ਦੇ ਜੀਵਨ ਦੀ ਗੁਣਗਾਨ ਕਰ ਰਹੇ ਹਾਂ, ਤਾਂ ਬਹੁਤ ਸਾਰੇ ਲੋਕ ਕਈ ਵਾਰ ਇਦਾਂ ਕਹਿੰਦੇ ਆ ਕਿ ਡਾਕਟਰ ਬਾਬਾ ਸਾਹਿਬ ਅੰਬੇਡਕਰ ਬਹੁਤ ਪੜ੍ਹੇ ਲਿਖੇ ਲੋਕ ਸਨ, ਜਾਂ ਕਹਿੰਦੇ ਕਿ ਬਾਬਾ ਸਾਹਿਬ ਅੰਬੇਡਕਰ ਨੇ ਬਹੁਤ ਵੱਡੀਆਂ ਡਿਗਰੀਆਂ ਪ੍ਰਾਪਤ ਕੀਤੀਆਂ, ਜਾਂ ਇਹ ਕਹਿੰਦੇ ਆ ਕਿ ਬਾਬਾ ਸਾਹਿਬ ਅੰਬੇਡਕਰ ਦਾ ਨਾਮ ਡਾਕਟਰ BR Ambedkar ਹੈ, ਜਾਂ ਕਈ ਵਾਰੀ ਇਹ ਵੀ ਕਹਿੰਦੇ ਕਿ ਉਹਨਾਂ ਨੇ ਭੀਮਾ ਬਾਈ ਦੇ ਕੁੱਖੋਂ ਜਨਮ ਲਿਆ ਜਾਂ 14 ਅਪ੍ਰੈਲ 1891 ਨੂੰ ਮਹੂ ਛਾਉਣੀ ਦੀ ਧਰਤੀ ਤੇ ਜਨਮ ਲਿਆ। ਪਰ 14 ਅਪ੍ਰੈਲ 1891 ਨੂੰ ਤਾਂ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਜਨਮੇ ਹੋਣਗੇ, ਆਪਾਂ ਤਾਂ ਉਹਨਾਂ ਦਾ ਨਾਮ ਤੱਕ ਨਹੀਂ ਜਾਣਦੇ। ਬਾਬਾ ਸਾਹਿਬ ਅੰਬੇਡਕਰ ਡਿਗਰੀਆਂ ਕਰਕੇ ਮਹਾਨ ਨਹੀਂ। ਬਾਬਾ ਸਾਹਿਬ ਦਾ ਨਾਮ ਡਾਕਟਰ BR Ambedkar ਆ ਤਾਂ ਵੀ ਮਹਾਨ ਨਹੀਂ। ਉਹਨਾਂ ਨੇ ਭੀਮਾ ਬਾਈ ਦੇ ਕੁੱਖੋਂ ਜਨਮ ਲਿਆ, ਇਸ ਕਰਕੇ ਵੀ ਮਹਾਨ ਨਹੀਂ। ਤੇ ਜੇ ਬਾਬਾ ਸਾਹਿਬ ਦੀ ਲਾਈਫ ਦੇ ਅੰਦਰੋਂ ਉਹਨਾਂ ਦਾ ਜਿਹੜਾ ਤਿਆਗ ਤੇ ਉਹਨਾਂ ਦਾ ਜਿਹੜਾ ਬਲੀਦਾਨ ਆ, ਜੇ ਉਹਨਾਂ ਦੀ ਕੁਰਬਾਨੀ ਆ ਕੱਢ ਦਈਏ, ਤਾਂ ਫੇਰ ਪਿੱਛੇ ਜਿਹੜੀਆਂ ਡਿਗਰੀਆਂ ਕੋਈ ਬਹੁਤਾ ਵੱਡਾ ਮਹੱਤਵ ਨਹੀਂ ਰੱਖਦੀਆਂ। ਤੇ ਬਾਬਾ ਸਾਹਿਬ ਨੂੰ ਜੇਕਰ ਅੱਜ ਦੇ ਦਿਨ ਤੇ ਅਸੀਂ ਉਹਨਾਂ ਦਾ ਜਿਹੜਾ ਜਨਮ ਉਤਸਵ ਮਨਾ ਰਹੇ ਆ, ਤਾਂ ਉਹਦੇ ਪਿੱਛੇ ਕਾਰਨ ਕੀ ਆ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਹਰ ਇੱਕ ਸੁੱਖ ਸਹੂਲਤ ਜਿਹੜਾ ਇੱਕ ਇੱਕ ਸੈਕਿੰਡ ਜਿਹੜਾ ਤਿਆਗ ਕੇ ਉਹਨਾਂ ਨੇ ਤੁਹਾਨੂੰ ਇਸ ਦੇਸ਼ ਦੇ ਅੰਦਰ ਬਰਾਬਰ ਖੜੇ ਹੋਣ ਦੇ ਲਾਇਕ ਬੈਠਣ ਦੇ ਬਣਾ ਦਿੱਤਾ। ਤਾਂ ਕਰਕੇ ਅਸੀਂ ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਉਂਦੇ ਆ। ਪਰ ਜਿੱਥੇ ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਮਨਾਉਂਦੇ ਆ, ਉੱਥੇ ਸਾਨੂੰ ਅੱਜ ਦੀ ਡੇਟ ਦੇ ਅੰਦਰ ਆਪੇ ਦੀ ਪੜਚੋਲ, ਜਿਹਨੂੰ ਆਪਾਂ ਕਹਿੰਦੇ ਆਪਣੇ ਆਪ ਦੀ ਪੜਚੋਲ ਕਰਨੀ ਬਹੁਤ ਜ਼ਰੂਰੀ ਬਣਦੀ ਹੈ, ਕਿਉਂਕਿ ਕੱਲੀ ਇੰਨੀ ਗੱਲ ਨਾ ਕਹਿ ਕੇ, ਚਾਹ ਪਕੌੜਿਆਂ ਦਾ ਲੰਗਰ ਖਾ ਕੇ, ਲੰਗਰ ਵੱਡੇ ਵੱਡੇ ਲਾ ਕੇ, ਆਪਾਂ ਜਲੇਬੀਆਂ ਦੇ ਲੰਗਰ ਖਾ ਕੇ ਜੇਕਰ ਘਰਾਂ ਨੂੰ ਚਲੇ ਜਾਈਏ ਤੇ ਜਾਂ ਸਟੇਜ ਤੋਂ ਕਹਿ ਦਈਏ ਕਿ ਬਾਬਾ ਸਾਹਿਬ ਅੰਬੇਡਕਰ ਬਹੁਤ ਮਹਾਨ ਆ, ਤਾਂ ਮੇਰੇ ਸਮਾਜ ਦੇ ਲੋਕੋ, ਇੰਨੇ ਨਾਲ ਗੱਲ ਬਣਨ ਵਾਲੀ ਨਹੀਂ, ਕਿਉਂਕਿ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਦੁਸ਼ਮਣ ਹੈ, ਜਿਹੜਾ ਤੁਹਾਡਾ ਦੁਸ਼ਮਣ ਹੈ, ਉਹ ਇੰਨਾ ਚਤਰ ਤੇ ਚਲਾਕ ਤੇ ਬੇਈਮਾਨ ਤੇ ਹੁਸ਼ਿਆਰ ਤੇ ਪੈਸੇ ਵਾਲਾ ਆ, ਉਹ ਤੁਹਾਡਾ ਘਾਣ ਵੱਟਾ ਪੀੜਨ ਦਾ ਕੰਮ ਲਗਾਤਾਰ ਨਿਰੰਤਰ ਕਰਦਾ ਆ ਰਿਹਾ।
ਪੈਗੰਬਰ ਔਲੀਏ ਆਏ, ਪਰ ਇੱਕ ਔਰਤ ਦੀ ਆਜ਼ਾਦੀ ਦੇ ਲਈ ਜੇ ਕੋਈ ਲੜਿਆ, ਉਹ ਸਿਰਫ ਸਾਡਾ ਰਹਿਬਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਲੜੇ ਆ, ਜਿਨ੍ਹਾਂ ਨੇ ਇੱਕ ਦਿਨ ਵੀ ਸਕੂਨ ਦਾ ਬੈਠ ਕੇ ਜਾਂ ਖਾ ਕੇ ਨਹੀਂ ਦੇਖਿਆ। ਉਹਨਾਂ ਦੀ ਪੂਰੀ ਲਾਈਫ ਸੰਘਰਸ਼ ਤੇ ਲੜੀ ਹੈ। ਔਰ ਅੱਜ ਜੇ ਭਾਰਤ ਦੇਸ਼ ਦੀ ਔਰਤ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੀ ਹੈ, ਇਹ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਆ, ਨਹੀਂ ਤਾਂ ਉਹਨਾਂ ਤੋਂ ਪਹਿਲਾਂ ਤਾਂ ਸਤੀਆਂ ਵੀ ਕੀਤਾ ਜਾਂਦਾ ਸੀ। ਅੱਜ ਸਾਡੇ ਦਰਮਿਆਨ ਸਾਡੇ
ਹੁੰਦੀਆਂ, ਇਸ ਕਰਕੇ ਸਾਨੂੰ ਮੰਚ ਤੇ ਘੱਟ ਬੁਲਾਉਂਦੇ ਆ, ਕਿਉਂਕਿ ਤੁਸੀਂ ਪੜ੍ਹਾਈ ਕਰਕੇ ਜੋ ਮਰਜ਼ੀ ਸੁਪਨੇ ਪੂਰੇ ਕਰ ਸਕਦੇ ਹੋ, ਪਰ ਵਰਤ ਰੱਖ ਕੇ ਤੁਹਾਡੇ ਸੁਪਨੇ ਪੂਰੇ ਨਹੀਂ ਹੁੰਦੇ।
ਗੱਲ ਕੌੜੀ ਜ਼ਰੂਰ ਹੈ ਕਿ ਮੈਂ ਤੁਹਾਡੀ ਜਾਣਕਾਰੀ ਲਈ, ਵੈਸੇ ਬੜਾ ਮਾਣ ਹੁੰਦਾ ਕਿ ਜਦੋਂ ਸਾਨੂੰ ਪਿਛਲੀ ਵਾਰ ਇੱਕ ਰਿਜ਼ਲਟ ਆਇਆ, ਜਿਹਦੇ ਵਿੱਚ ਗਰੀਬ ਪਰਿਵਾਰ ਦੀਆਂ 123 ਕੁੜੀਆਂ ਜਿਹੜੀਆਂ ਸੀ, ਉਹ ਜੱਜ ਬਣ ਕੇ ਜਿਹੜੀਆਂ ਉਹ ਆਪਣੇ ਕੋਰਟ 'ਚ ਪਹੁੰਚੀਆਂ। ਤੇ ਜੇ ਉਹਨਾਂ ਦੇ ਹਾਲਾਤਾਂ ਦੇ ਬਾਰੇ ਗੱਲ ਕਰੀਏ ਤੇ ਗਰੀਬੀ ਦੇ ਇੰਨੇ ਹਾਲਾਤ ਮਾੜੇ ਸੀ ਕਿ ਇੱਕ ਦਾ ਪਿਓ ਕਪੂਰਥਲੇ ਦੇ ਵਿੱਚ ਮੇਰੇ ਖਿਆਲ ਆਟੋ ਚਲਾਉਂਦਾ ਸੀ ਤੇ ਕਿਸੇ ਟਾਈਮ ਜਾ ਕੇ ਉਹ ਜਦੋਂ ਦਿਨ ਦਾ 250 ਰੁਪਈਆ ਕਮਾਉਂਦਾ ਸੀ, 50 ਰੁਪਈਏ ਆਪ ਰੱਖ ਕੇ 150-200 ਰੁਪਈਆ ਆਪਣੀ ਬੇਟੀ ਨੂੰ ਭੇਜਦਾ ਸੀ। ਤੇ ਜਿਸ ਸ਼ਖਸ ਨੇ ਉਹਨਾਂ ਦੀ ਨੁਹਾਰ ਬਦਲੀ ਹੈ, ਉਹਨਾਂ ਨੂੰ ਸੋਨੇ ਦੇ ਵਿੱਚ ਮੜ੍ਹਿਆ, ਉਹ ਸ਼ਖਸ ਨੂੰ ਵੀ ਅਸੀਂ ਮਿਲਣ ਜਾ ਰਹੇ ਹਾਂ। ਮੇਰੀ ਪੱਤਰਕਾਰ ਰਾਜਕੁਮਾਰ ਜੀ ਨਾਲ ਗੱਲ ਹੋਈ ਸੀ ਕਿ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ। ਗੱਲ ਇਹ ਸੀ ਕਿ ਜੇ ਮੈਂ ਸਭ ਤੋਂ ਵੱਧ ਇਹ ਬੀਬੀਆਂ ਨੂੰ ਕਹਿਣਾ ਚਾਹੁੰਦਾ ਕਿ ਪੜ੍ਹੋ ਜੁੜੋ ਸੰਘਰਸ਼, ਇਹ ਨਾਅਰਾ ਉੱਦਾਂ ਨਹੀਂ ਸੀ ਬਣਿਆ। ਇਹਦੇ ਲਈ ਵੀ ਬੜਾ ਬਾਬਾ ਸਾਹਿਬ ਨੇ ਸੋਚ ਵਿਚਾਰ ਕੀਤੀ ਸੀ ਕਿ ਤੁਸੀਂ ਦੋ ਰੋਟੀਆਂ ਘੱਟ ਖਾ ਲਓ, ਇੱਕ ਘੱਟ ਖਾ ਲਓ, ਪਰ ਆਪਣੇ ਜਿਹੜੇ ਬੱਚੇ ਆ ਪੜ੍ਹਾਉਣੇ ਬਹੁਤ ਜ਼ਰੂਰੀ ਹੈ। ਉਹ ਜਿਹੜੀਆਂ ਬੱਚੀਆਂ ਪੜ੍ਹੀਆਂ, ਉਹਦੇ ਚੋਂ ਇੱਕ ਬੱਚੀ ਨੇ ਆਪਣੀ ਹਿਸਟਰੀ ਵਿੱਚ ਦੱਸਿਆ ਕਿ ਮੈਂ ਜਦੋਂ 2 ਰੁਪਏ ਦਾ ਪੈਨ ਲੈ ਕੇ ਦੁਕਾਨ ਤੋਂ ਚੱਲੀ ਤਾਂ ਮੇਰੇ ਗੁਆਂਢੀਆਂ ਨੇ ਮਿਹਣਾ ਮਾਰਿਆ ਵੀ 2 ਰੁਪਏ ਦੇ ਪੈਨ ਦੇ ਨਾਲ ਕਿਹੜਾ ਤੂੰ ਜੱਜ ਲੱਗ ਜਾਣਾ। ਪਰ ਕੁਦਰਤ ਬੜੀ ਬੇਅੰਤ ਆ, ਪਰ ਉਸ ਬੱਚੀ ਦੀ ਮਿਹਨਤ ਦੇਖੋ, ਉਹ ਕੁੜੀ ਅੱਜ ਵੀ ਭੋਲੇਪਨ ਨਾਲ ਕਹਿੰਦੀ ਵੀ ਮੈਂ ਜਿਹਨੇ ਮੈਨੂੰ 2 ਰੁਪਏ ਦਾ ਮਿਹਣਾ ਮਾਰਿਆ ਸੀ, ਫੇਰ ਵੀ ਮੈਂ ਉਹਨੂੰ ਕੁਝ ਵੀ ਨਹੀਂ ਕਿਹਾ।
ਅੱਜ ਪਿੰਡ ਨਗਰ ਵਿਖੇ ਸ੍ਰੀ ਗੁਰੂ ਰਵਿਦਾਸ ਯੂਥ ਕਲੱਬ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਗਿਆ, ਜਿਸ ਦੇ ਵਿੱਚ ਮਾਨਵਤਾ ਕਲਾ ਮੰਚ ਨਗਰ ਵੱਲੋਂ ਨਾਟਕ ਖੇਡੇ ਗਏ। ਅੱਜ ਵੱਖ-ਵੱਖ ਬੁਲਾਰਿਆਂ ਵੱਲੋਂ ਜੋ ਬਾਬਾ ਸਾਹਿਬ ਦੀ ਜੀਵਨੀ ਤੇ ਸੰਦੇਸ਼ ਦਿੱਤਾ ਗਿਆ, ਸਮਾਜ ਨੂੰ ਇਕੱਠਿਆਂ ਹੋਣ ਦੇ ਲਈ, ਪੜ੍ਹਨ ਲਿਖਣ ਅਤੇ ਜੁੜਨ ਦੇ ਲਈ ਜੋ ਸੰਦੇਸ਼ ਦਿੱਤਾ ਗਿਆ। ਅੱਜ ਅਸੀਂ ਸਾਰੇ ਇੱਕ ਪ੍ਰਣ ਕਰੀਏ ਕਿ ਜੋ ਸਾਡਾ ਸਮਾਜ ਹੈ, ਉਹ ਪੜ੍ਹ ਲਿਖ ਕੇ ਸੰਗਠਿਤ ਹੋਵੇ ਅਤੇ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਜਾ ਸਕੇ, ਤਾਂ ਕਿ ਜੋ ਆਉਣ ਵਾਲਾ ਸਮਾਂ ਜਿਹੜਾ ਹੈ, ਸਾਡਾ ਰਾਜ ਭਾਗ ਸਾਨੂੰ ਪ੍ਰਾਪਤ ਹੋ ਸਕੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਪਿੰਡ ਨਗਰ ਵਿਖੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਨ ਮਨਾਇਆ ਗਿਆ, ਜੋ ਸ੍ਰੀ ਗੁਰੂ ਰਵਿਦਾਸ ਯੂਥ ਕਲੱਬ ਪਿੰਡ ਨਗਰ ਅਤੇ ਅੰਬੇਡਕਰੀ ਸਾਥੀਆਂ ਵੱਲੋਂ, ਪਿੰਡ ਨਗਰ ਦੀ ਪੰਚਾਇਤ ਅਤੇ ਸਾਰੇ ਪਿੰਡ ਨਗਰ ਦੇ ਮਿਸ਼ਨਰੀ ਸਾਥੀਆਂ ਵੱਲੋਂ ਅੱਜ 133ਵਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਗਿਆ, ਜਿਸ ਦੌਰਾਨ ਮਾਨਵਤਾ ਕਲਾ ਮੰਚ ਨਗਰ ਦੇ ਦੁਆਰਾ ਨਾਟਕ ਪੇਸ਼ ਕੀਤੇ ਗਏ ਬਾਬਾ ਸਾਹਿਬ ਦੀ ਜੀਵਨੀ ਤੇ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਧਰਵਿੰਦਰ ਭੁੱਲਾ ਰਾਈ, ਅੰਬੇਡਕਰੀ ਆਗੂ, ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਬਾਬਾ ਸਾਹਿਬ ਦੀ ਜੀਵਨੀ ਤੇ। ਤੇ ਇਸ ਦੌਰਾਨ ਸਾਡੇ ਮੈਡਮ ਚੰਚਲ ਮਲ ਜੀ, ਕੈਨੇਡਾ ਨਿਵਾਸੀ, ਉਹ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਜੀਵਨੀ ਤੇ ਸਾਨੂੰ ਵਿਚਾਰ ਚਾਨਣਾ ਪਾਇਆ। ਤੇ ਆਓ ਆਪਾਂ ਵੀ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਤੇ ਚੱਲੀਏ, ਜਾਤਾਂ ਪਾਤਾਂ ਤੇ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਕਰੀਏ, ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ ਤਾਂ ਜੋ ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕੀਏ। ਜੈ ਭੀਮ, ਜੈ ਭਾਰਤ। ਮੈਂ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਹਾਂ ਜੋ ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ। ਜੈ ਭੀਮ, ਜੈ ਭਾਰਤ।